ਲਓ ਜੀ, ਅੱਜ ਕੁਸ਼ਤੀ ਹੋਣ ਲੱਗੀ ਗਰਾਂਊਂਡ ਦੇ ਵਿੱਚ ਤੇ ਵੇਖੋ ਹੁਣ ਕਿਹੜਾ ਭਲਵਾਨ ਜਿੱਤਦਾ। ਅਸੀਂ ਸ਼ੌਂਕ ਨਾਲ ਹੀ ਲੱਗੇ ਆਂ ਕਰਾਉਣ, ਉੱਦਾਂ ਵੈਸੇ ਹੀ, ਇਹ ਨਾ ਕੋਈ ਬੈਡ ਕਮੈਂਟ ਨਾ ਕਰਿਓ ਕੋਈ ਵੀ, ਕਿਉਂਕਿ ਸਿਰਫ ਅਸੀਂ ਵੈਸੇ ਹੀ ਆਪਣੇ ਗਰਾਂਊਂਡ 'ਚ ਜ਼ੋਰ ਦੇ ਪਰਪਸ ਨਾਲ ਡਏ ਕਰਾਉਣ। ਇਹ ਨਾ ਸੋਚਿਓ ਖਣੀ ਕਿ ਜਾਂ ਕਿੱਦਾਂ ਕੋਈ ਕੰਪੀਟੀਸ਼ਨ ਜਾਂ ਕਿੱਦਾਂ ਕੁਛ ਇਹ ਚੱਲਣ ਡਈ ਆ। ਤੇ ਬਾਕੀ ਜ਼ੋਰ ਲਵਾਉਣਾ ਬੰਦਿਆਂ ਦਾ, ਤੇ ਜਿਹਦਾ ਕਰਕੇ ਸਿਰਫ ਨਹੀਂ ਢਾਉਣਾ ਵੀ ਇੱਕ ਦਿਨ ਪੂਰਾ ਢਾਓ ਤੁਸੀਂ, ਕੋਈ ਗੱਲ ਹੀ ਨਹੀਂ ਆ। ਇਹ 'ਚ ਜਿੱਤ ਹਾਰ ਦੀ ਤੇ ਕੋਈ ਗੱਲ ਨਹੀਂ, ਆਪਣਾ ਗਰਾਂਊਂਡ ਦਾ ਸਿਸਟਮ ਹੈ ਨਾ, ਕੋਈ ਚੱਕਰ ਨਹੀਂ ਆ। ਜ਼ੋਰ ਪਰਖਣੇ ਤੇ ਚਾਹੀਦੇ ਆ ਨਾ ਆਪਣੇ। ਤੇ ਇੱਕ ਆਪਣਾ ਵੱਡਾ ਜੋਬਨ ਆ ਤੇ ਇੱਕ ਰਾਜੂ ਆ ਮੁੰਡਾ। ਤੇ ਇਹਨੇ ਹੁਣ ਕੀ ਬਣਦਾ ਆ। ਜੋਬਨਾ, ਇੱਥੋਂ ਕੱਛ ਹੱਥ ਪਾ ਉਰਲੀ ਚ। ਦੱਸਾਂ ਦਾਅ ਤੈਨੂੰ। ਇਹਦਾ ਵੀਡੀਓ ਕੌਣ ਬਣਾਊਗਾ? ਤਾਂ ਰਹਿਣ ਦੇ, ਰਹਿਣ ਦੇ, ਘੁਲਦੇ ਉਹਨਾਂ ਨੂੰ ਖਲੋਇਆ। ਫੜੀਂ ਮੈਂ ਨਾਲ 10 ਮਿੰਟ ਮੈਂ ਵੀ ਲਾ ਲਾਂ।
ਪਾ ਦੇ, ਪਾ ਦੇ, ਪਾ ਦੇ।
ਪਰੇ ਹੋ ਜਾ, ਪਰੇ, ਪਰੇ, ਪਰੇ ਹੋ ਜਾ, ਪਰੇ, ਪਰੇ।
ਛੱਡ ਦੇ, ਛੱਡ ਦੇ ਮੋਹਿਤ।
ਛੱਡ ਦੇ ਮੋਹਿਤ ਪੁੱਤ, ਛੱਡ ਦੇ। ਛੱਡ ਦੇ, ਛੱਡ ਦੇ। ਇੱਥੇ ਆ ਜਾਓ, ਇੱਥੇ ਭਲਵਾਨ ਜੀ, ਇੱਧਰ ਨੂੰ ਆ ਜਾਓ ਮਾੜਾ ਜਿਹਾ, ਲੰਗੋਟਾ ਛੱਡ ਕੇ ਇੱਥੇ ਆ ਜਾਓ, ਇੱਥੇ, ਇੱਥੇ। ਇੱਧਰ ਆ, ਸਾਫ਼ ਬਣੂਗੀ, ਇੱਥੇ ਆ ਜਾ। ਇੱਧਰ ਆ, ਸਾਫ਼ ਬਣੂਗੀ। ਉੱਧਰ, ਉੱਧਰ, ਉੱਧਰ ਉਹਨਾਂ ਦੀ ਬਣਾ, ਮੇਰੀ ਗੱਲ ਹੀ ਬਣਾਉਣ ਡਿਆ ਮੈਂ ਕਿਤੇ ਘੋਲ ਡਿਆ।
ਉਹਨਾਂ ਦੀ ਉਸਤਾਦ।
ਸ਼ਾਬਾਸ਼। ਲਓ ਜੀ ਭਲਵਾਨ, ਹੁਣ ਥੋੜ੍ਹੇ ਥੋੜ੍ਹੇ ਜ਼ੋਰ ਜ਼ਿਆਦੇ ਲੱਗ ਗਏ ਆ, ਗਰਮੀ ਬੜੀ ਜ਼ਿਆਦੀ ਹੈ। ਭਲਵਾਨੋ ਲਾਓ ਜ਼ੋਰ, ਮਾਰੋ ਦਾਅ ਪੇਚ। ਇਹਨੇ ਭਲਾ ਕੀ ਬਣਦਾ। ਰਾਜੂ ਕੁਸ਼ਤੀ ਜਿੱਤਣੀ ਹੂੰ।
ਰਾਜੂ ਖੇਡਦਾ ਰਿਹਾ।
ਉਹ ਤੇ ਕਹਿਣਾ ਰਾਜੂ ਘੁਲਦਾ ਰਿਹਾ, ਕਹਿੰਦੀ ਕੁਸ਼ਤੀ ਜਿੱਤਣੀ ਹੂੰ। ਚੱਲ ਚੱਲ, ਇਹ ਤੇ ਹੰਬ ਗਿਆ ਜ਼ਿਆਦਾ ਮੈਨੂੰ ਲੱਗਦਾ। ਰਾਜੂ, ਕੀ ਗੱਲ ਆ? ਇੱਥੇ। ਇੱਥੇ। ਹੰਬ ਗਏ ਦੋਵੇਂ ਉਦਾਂ ਬਈ। ਕੀ ਗੱਲ, ਖਲੋਤਾ ਨਹੀਂ ਜਾਂਦਾ, ਬੈਠਾ ਨਹੀਂ, ਬਹਿ ਕੇ ਨਹੀਂ ਬਣਾਉਣਾ।
ਜਿੱਤ ਗਿਆ।
ਇੱਧਰ ਲੈ ਆ, ਇੱਧਰ ਲੈ ਆ, ਇੱਥੇ ਨੁੱਕਰ 'ਚ, ਇੱਥੇ ਲੈ ਆ, ਉੱਠ ਕੇ ਆ ਜਾ ਇੱਥੇ। ਦਾਅ ਦੇ ਦੀ ਬਾਅਦ ਚ ਕੋਈ ਨਹੀਂ, ਇੱਥੇ ਆ ਜਾ। ਇੱਥੇ ਆਣ ਕੇ ਬਹਿ ਥੱਲੇ। ਇੱਧਰ ਨਿਆਣੇ, ਇੱਧਰ ਆ, ਇੱਥੇ ਬਹਿ। ਕੋਈ ਗੱਲ ਨਹੀਂ, ਭੱਜ ਗਿਆ ਹੋਗਾ। ਚੱਲ ਥੱਲੇ ਕਾਕਾ, ਚੱਲ, ਚੱਲ, ਆ ਜਾਓ ਥੱਲੇ। ਲੱਗਾ ਜੋਬਨਾ ਤੈਨੂੰ ਦਾਅ ਵੱਜਣ ਹੁਣ। ਜੋਬਨਾ, ਦਾਅ ਵੱਜਣ ਲੱਗਾ ਤੈਨੂੰ, ਜੋਬਨਾ, ਦਾਅ ਵੱਜਣ ਲੱਗਾ ਤੈਨੂੰ ਹੁਣ। ਉੱਠ ਕੇ ਇੱਥੇ ਚੁੱਕ ਲੈ, ਜੇ ਚੁੱਕ ਸਕਦਾ ਤੇ। ਇੱਥੋਂ ਤਾਂ ਪਲਟਾ ਲਾ, ਚੰਗਾ ਰਹੇਗਾ। ਇੱਥੋਂ ਤਾਂ ਪਲਟਾ ਦੇ ਬਾਜੀ ਹੁਣ, ਹੌਲੀ, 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 ਹੌਲੀ। ਛੱਡ ਦੇ, ਛੱਡ ਦੇ, ਛੱਡ ਦੇ। ਨਹੀਂ, ਨਹੀਂ। ਛੱਡ ਦੇ।
ਨਾ ਤੇ।
ਛੱਡ, ਛੱਡ ਦੇ। ਨਹੀਂ ਵੀ ਬਹੁਤ ਜ਼ੋਰ ਹੋਇਆ, ਮੁੰਡਿਆਂ ਨੇ ਬਹੁਤ ਕੋਸ਼ਿਸ਼ ਕੀਤੀ ਆ ਤੇ ਦੋਵੇਂ ਵਧੀਆ ਨੇ। ਧਿਆਨ ਨਾਲ, ਧਿਆਨ ਨਾਲ ਪੁੱਤ, ਧਿਆਨ ਨਾਲ, ਪਰੇ ਹੋ ਜਾਓ ਤੁਸੀਂ ਹੁਣ। ਨਾ ਵੀ ਇਹਨੇ ਤੈਨੂੰ ਜਾਪਦਾ ਲੈ ਬਹਿਣਾ ਮੈਨੂੰ ਲੱਗਦਾ। ਚੱਲ ਚੱਲ ਭਲਵਾਨਾ, ਚੱਲ ਸ਼ਾਬਾਸ਼। ਵੇਖਦੇ ਆਂ ਭਲਾ। ਜ਼ੋਰ ਕਰਨ ਨਾਲ ਤਾਕਤ ਬਣਦੀ ਬੰਦੇ ਦੀ। ਉਹ ਵੇਖ ਲਾ ਕਿੰਨਾ ਬੁਰਾ ਹਾਲ ਹੋਇਆ ਉਹਨਾਂ ਦਾ ਜ਼ੋਰ ਕਰਨ ਨਾਲ, ਵੇਖ ਲਾ। ਦਾਅ ਦੋਵਾਂ ਨੇ ਇੱਕੋ ਹੀ ਪਾਇਆ ਜੀ, ਹੁਣ ਵੇਖੋ ਚੱਲਣਾ ਕਿਹਦਾ ਆ। ਹਿਸਾਬ ਨਾਲ, ਹਿਸਾਬ ਨਾਲ। ਧਿਆਨ ਨਾਲ।
ਏਦਾਂ ਬੈਠੇ ਹੁੰਦੇ ਨਾ ਦੂਜੇ ਮੂਵੀ ਵਾਲੇ ਏਦਾਂ ਹੀ ਨਾਲ। ਪਰ ਜੱਸਾ ਪੱਟੀ ਕਹਦਾ ਹੋਏ ਤੇ ਇਹਦੇ ਸਿਰ ਤੇ ਵਾਲ ਹੀ ਨਹੀਂ ਆ ਤੇ ਹੁਣ ਜੱਸਾ ਪੱਟੀ ਕਿੱਦਾਂ ਕਹਿ ਦਈਏ ਉਹਨੂੰ। ਚੱਲ ਹੁਣ ਢਾਹ ਢੂਹ ਉਹਦੀ ਜਾਨ ਛੱਡ ਕਿਸੇ ਨਾ ਕਿਸੇ ਬੰਨਿਓ। ਓ ਚਲੋ ਕੋਈ ਨੀ, ਹੋ ਗਈ, ਹੋ ਗਈ ਕੁਸ਼ਤੀ। ਉਹਨੇ ਇਹ ਨਹੀਂ ਆਖਿਆ ਵੀ ਮੈਂ, ਉਹਨੇ ਆਖਿਆ ਆਉਣ ਦੋ ਭਲਵਾਨ ਜੀ, ਜਿਹੜਾ ਮਰਜ਼ੀ ਆਵੇ। ਜੋਣਾ ਹੱਥ ਖੜਾ ਕਰੇ, ਭਿੰਡੀਆਂ ਔਲਖਾਂ ਦੀ ਧਰਤੀ, ਜਰਮਨ ਲੱਲੇ ਬਗਾਨੇ ਦੀ ਧਰਤੀ ਦਾ। ਚਲੋ ਭਲਵਾਨੋ, ਲਾਓ ਜ਼ੋਰ ਖਿੱਚ ਕੇ। ਕੋਈ ਗੱਲ ਨਹੀਂ, ਏਦਾਂ ਹੀ ਵੱਜਦੇ ਹੁੰਦੇ ਆ ਭਲਵਾਨਾਂ ਦੇ ਸਿਰ ਨਾਲ ਸਿਰ ਹੀ ਵੱਜਦੇ ਹੁੰਦੇ, ਹੋਰ ਕੀ ਵੱਜਦਾ ਹੁੰਦਾ। ਆਹ ਕੁਸ਼ਤੀ ਉਦਾਂ ਬਰਾਬਰ ਦੀ ਜੋੜ ਦੀ ਆਪਣ ਦੀ ਪੂਰੀ।
ਪੂਰੀ ਇਹ ਟੱਕਰ ਦੀ ਹੋਣੀ।
ਹੈਂ, ਪੂਰੀ ਟੱਕਰ ਦੀ ਜੋੜ ਆ। ਵੇ ਆਹ ਨਿੱਕਿਆਂ ਦੀ ਹੁਣ ਬੱਸ ਨਾ ਕਰਾ ਦਈਏ ਗੇਮ। ਚਲੋ ਪੁੱਤ, ਤੁਸੀਂ ਬੱਸ ਕਰੋ ਹੁਣ। ਆ ਜਾਓ, ਆ ਜਾਓ, ਬੱਸ ਕਰੋ ਹੁਣ ਤੁਸੀਂ। ਚਲੋ ਤੁਸੀਂ ਵੀ ਲਾਓ ਡੰਡ, ਚਲੋ ਆ ਜਾਓ ਇੱਧਰ। ਇੱਧਰ ਸਾਰੇ ਆ ਲਾਈਨ 'ਚ ਆ ਜਾਓ ਇੱਧਰ। ਸ਼ਾਬਾਸ਼, ਸ਼ਾਬਾਸ਼ ਜਰਮਨਾ, ਸ਼ਾਬਾਸ਼। ਸ਼ਾਬਾਸ਼ ਇੰਦਰਾ। ਇੰਦਰ ਨੂੰ ਵੱਤਰ ਹੈਗਾ ਥੋੜ੍ਹਾ ਜਿਹਾ ਉਹਦਾ ਮੈਨੂੰ ਲੱਗਦਾ। ਉਹ ਵੇਖਿਆ ਈ, ਵੇਖਿਆ ਦਾਅ ਪਾ ਲਿਆ। ਉਹ ਗੱਲ ਹੈਗੀ ਐ, ਹੈਂ। ਇਹ ਉਹ ਬੱਲੇ, ਵੈਰੀ ਗੁੱਡ। ਇੱਧਰ ਲੈ, ਇੱਧਰ, ਇੱਧਰ ਲੈ, ਇੱਧਰ, ਇੱਧਰ ਥਾਂ ਗਿੱਲਾ, ਉਹ ਦੂਜਾ ਆ, ਘੱਟ ਮਿੱਟੀ ਆ। ਚੱਲ, ਚੱਲ, ਮੋੜ ਲਾ, ਮੋੜ ਲਾ, ਹਾਂ, ਵੈਰੀ ਗੁੱਡ। ਨਹੀਂ, ਜਰਮਨ ਵੀ ਕੱਚਾ ਕੂਲਾ ਨਹੀਂ ਏਡਾ ਉਹਦਾ। How to feel? ਜਰਮਨਾ, ਦੱਸ ਤੈਨੂੰ ਕੀ ਫੀਲ ਹੋਣ ਡਿਆ ਥੱਲੇ? ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਹੁਤ ਤਗੜਾ, ਬਹੁਤ ਤਗੜਾ, ਬਹੁਤ ਤਗੜਾ ਜਰਮਨਾ, ਉੱਠ ਸਕਦਾ ਈ। ਉੱਠ ਸਕਦਾ ਜਰਮਨਾ, ਉੱਠ ਸਕਦਾ ਈ ਹੁਣ ਤੂੰ। Very good. ਚਲੋ ਲਾਓ ਤੁਸੀਂ ਵੀ ਚੈਨ, ਇੱਧਰ ਆਓ। ਮੈਂ ਭਲਾ ਕੀ ਕਿਹਾ? ਭਲਾ ਕੀ ਕਿਹਾ ਮੈਂ? ਸ਼ਾਬਾਸ਼, ਸ਼ਾਬਾਸ਼ ਜਰਮਨਾ, ਉੱਠ ਪਿਆ ਈ। ਜਰਮਨਾ ਉੱਠ ਪਿਆ ਈ। ਹੈਗੇ ਦੋਵੇਂ ਇੱਕੋ ਜਿਹੇ ਤੁਸੀਂ, ਤੁਹਾਨੂੰ ਨਾ ਉਹਨੂੰ ਜਾਚ ਨਾ ਤੈਨੂੰ ਜਾਚ, ਲਾਉਣਾ ਜ਼ੋਰ ਹੀ ਆ ਤੁਸੀਂ ਦੋਵਾਂ ਨੇ। ਇਹਨੇ ਨਾਲ ਜ਼ੋਰ ਤੇ ਲੱਗਣਾ, ਉਹਦਾ ਜ਼ੋਰ ਨਹੀਂ ਲਾਉਣਾ ਇਹਨਾਂ ਨੇ ਇੱਥੇ ਬੈਠੇ। ਹਾਂ।
ਉਹ ਮੈਂ ਪਿੰਡ ਮਿਹਨਤ ਕਰਨ ਡਿਆ ਤੇ ਉਦੋਂ ਅਸੀਂ ਖੇਡਣ ਡਏ ਤੇ ਉਹ ਕੱਚ ਵੱਜਾ ਸੀ ਮੇਰੇ ਨਹੁੰ ਦੇ ਅੰਦਰ ਤੇ ਮੈਂ ਤਾਂ ਨਹੀਂ ਖੇਡਣਾ, ਉਂਗਲ ਸਾਰੀ ਆਕੜੀ।
ਚੱਲ ਜਾ ਕੋਈ। ਜਾ ਭੱਜ ਜਾ ਤੂੰ ਵੀ। ਸ਼ਾਬਾਸ਼, ਸ਼ਾਬਾਸ਼। ਓਏ, ਹੋ ਗਈ ਕੁਸ਼ਤੀ। ਹੁਣ ਦੱਸੋ ਜ਼ੋਰ ਕਿੰਨਾ ਲੱਗਾ, ਇਹ ਦੱਸੋ ਪਹਿਲਾਂ ਮੈਨੂੰ। ਗੱਲ ਕੁਸ਼ਤੀ ਦੀ ਨਹੀਂ, ਗੱਲ ਜ਼ੋਰ ਲਾਉਣ ਦੀ ਆ। ਦੱਸ ਜ਼ੋਰ ਹੋਇਆ ਕਿ ਨਹੀਂ ਹੋਇਆ? ਹੈਂ? ਉਹਦਾ ਸਾਹ ਨਹੀਂ ਮੁੰਡਿਆ, ਉਹਦਾ ਸਾਹ ਨਹੀਂ। ਲਓ ਜੀ, ਹੁਣ ਸਿੱਖ ਭਲਵਾਨ ਆ ਗਏ ਦੋਵੇਂ ਹੀ। ਵਿੱਚ ਲਾ ਲਿਓ, ਵਿੱਚ ਲਾ ਲਿਓ ਉਹਨੂੰ, ਇਹਨੂੰ ਵਿੱਚ ਲਾ ਲਿਓ ਚੰਗਾ। ਦੋਵੇਂ ਭਲਵਾਨ ਹੁਣ ਆ ਗਏ ਸਿੱਖ।
ਵਾਹਿਗੁਰੂ ਮਿਹਰ ਕਰੇ। ਚਲੋ।
ਸਣੀ ਦੇ ਲੰਮੇ ਦੀ ਬੈਚ ਵਾਲੀ ਖੋਜ।
ਸੋ ਲੰਮੇ ਦਾ ਇਹਦਾ ਠੀਕ ਨਹੀਂ ਪੈਰ, ਪੈਰ ਠੀਕ ਹੋ ਲੈਂਦੇ ਦਾ। ਉਹ ਇਹਨਾਂ ਦੇ ਆ ਜੂੜਿਆਂ ਦਾ ਹੀ। ਉਹ ਬੱਲੇ ਜੋਬਨਾ, ਜੋਬਨੇ ਪੈਂਦੇ ਦਾ ਮਾਰਤਾ ਜੀ। ਇਹਨਾਂ ਜੂੜਿਆਂ ਦਾ ਪੰਗਾ ਜੀ ਵੀ ਆ, ਮਤਲਬ ਹੁਣ ਟੋਪੀ ਨਹੀਂ ਹੈਗੀ ਹਨਾ। ਉਹ ਉਹਨੇ ਕੰਮ ਹੀ ਕੱਢਤਾ ਤੇ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਹੈ, ਉਹਨੂੰ ਢੰਗ ਹੈ ਤੇ ਉਹਨੂੰ ਨਹੀਂ ਢੰਗ ਤੇ ਕੀ ਜ਼ੋਰ ਤੇ ਲਾਇਆ ਨਾ, ਗੱਲ ਤੇ ਜ਼ੋਰ ਦੀ। ਚਲੋ ਜੀ, ਹੁਣ ਆ ਗਿਆ ਜੰਟਾ। ਵਾਹਿਗੁਰੂ, ਮਹਾਰਾਜ ਮਿਹਰ ਕਰੇ। ਚਲੋ। ਲੈ ਜੰਟਾ ਦਾ ਪੂਰੇ ਮਾਰਦਾ, ਤੂੰ ਨਾ ਘੁਲਦਾ ਰਿਹਾ, ਮੈਂ ਜੰਟਾ ਘੱਟ ਘੁਲਦਾ। ਪੂਰਾ ਚੀੜਾ ਜੰਟਾ। ਲੈ ਚੁੱਕ ਲੈ ਤਾਂ ਲੱਕ ਤੇ ਇੱਦਾਂ ਚੱਲ ਜਾ ਬਸ। ਜੰਟਿਆ ਨਾ ਛੱਡੀਂ ਹੁਣ, ਹਾਂ ਨਾ ਛੱਡੀਂ, ਕੱਖ ਨਹੀਂ ਕਰਦਾ ਤੈਨੂੰ। ਓਏ ਹਾਂ ਠੀਕ ਆ। ਨਹੀਂ ਨਹੀਂ, ਜੰਟੇ ਨਾਲ ਐਡੀ ਗੱਲ ਵੀ ਨਹੀਂ ਜੇ, ਜੰਟਾ ਮਾੜਾ ਨਹੀਂ ਜੇ, ਭਾਵੇਂ ਜੋ ਮਰਜ਼ੀ ਆ। ਲੈ, ਉਹ ਬੱਲੇ ਜੰਟਿਆ, ਜੰਟਿਆ, ਜੰਟਾ, ਜੰਟਾ, ਜੰਟਾ ਖੰਡ ਖਾਂਦਾ ਹੈ। ਵੈਰੀ ਗੁੱਡ ਜੰਟਿਆ, ਸ਼ਾਬਾਸ਼। ਹਾਂ ਸ਼ਾਬਾਸ਼, ਚੱਲ ਚੱਲ ਪੁੱਤ, ਉੱਠ ਥੱਲੇ ਤੂੰ ਵੀ ਹੁਣ। ਤੂੰ ਤਾਂ ਘੁਲਦਾ ਰਿਹਾ, ਤੈਨੂੰ ਤਾਂ ਉੱਠਣਾ ਚਾਹੀਦਾ। ਉਹ ਕਬੱਡੀ ਪਲੇਅਰ ਆ, ਤੂੰ ਘੁਲਦਾ ਰਿਹਾ ਪਹਿਲਾਂ। ਠੀਕ ਆ, ਚੱਲ ਛੱਡ ਦੇ, ਛੱਡ, ਛੱਡ ਦੇ। ਇੰਨਾ ਫਰਕ ਪੈਂਦਾ ਘੁਲਣਾ, ਪਤਾ ਲੱਗਾ ਨਾ ਹੁਣ ਕਿੰਨਾ ਜ਼ੋਰ ਲੱਗਦਾ। ਇਹ ਕਾਂਟਾ ਕੁਸ਼ਤੀ ਉਹ ਨਾ ਰਲ ਕੇ ਘੁਲ ਡਿਆ ਭਲਾ ਵੀ ਨਾ ਢਾਈਏ ਤੇ ਨਾ ਢਵਾਈਏ। ਜੋਧਾ ਰਹਿ ਗਿਆ, ਜੋਧੇ ਦੀ ਸਨੀ ਨਾਲ ਕਰਾਉਣੇ ਆ ਉੱਠੀਆਂ ਵਾਲੇ ਨਾਲ। ਜੀ। ਤੇ ਇਹ ਵੇਟ ਤੇਰਾ ਕਿੰਨਾ? ਤੁਹਾਡਾ ਕਿੰਨਾ ਭਾਂ ਜੀ? ਤੂੰ ਤਾਂ ਉਹਦੇ ਨਾਲ ਮੇਰਾ 65 ਆ। ਦੂਜੇ ਦਾ ਠੀਕ ਹੈ। ਚਲੋ ਫਿਰ ਹੁਣ ਫਿਰ ਬਰਾਬਰ ਦੀ ਜੋੜ ਕਹਿ ਸਕਦੇ ਆਪਾਂ ਨੂੰ। ਵੇਖਦੇ ਹਾਂ ਭਲਾ ਜ਼ੋਰ ਮਾਰ ਕੇ ਵੇਖੋ। ਚਲੋ।
ਵੇਟ ਦੇ ਇੱਕੋ ਕੱਦ।
ਇੱਕੋ ਵੇਟ, ਇੱਕੋ ਕੱਦ, ਹੁਣ ਵੇਖੋ ਕੀ ਬਣਦਾ। ਇਹ ਲੱਤ ਘੁਮਾਉਣ ਡਿਆ ਕਬੱਡੀ ਵਾਲੀ। ਬੱਲੇ ਬਿੱਲਿਆ, ਬੱਲੇ ਬਿੱਲਿਆ, ਮਰੋੜ ਦੇ, ਮਰੋੜ ਦੇ ਤਾਂ, ਬਿੱਲਿਆ ਤਾਂ ਪਛਾਣ ਹੋ ਜਾ। ਉਹ ਬੱਲੇ ਗਿਆ ਨੀ, ਸ਼ਾਬਾ, ਸ਼ਾਬਾ ਪੁੱਤ, ਸ਼ਾਬਾ ਗਿਆ ਨੀ। ਵੈਰੀ ਗੁੱਡ ਪੁੱਤ। ਗਿਆ, ਗਿਆ ਈ। ਗਿਆ, ਗਿਆ ਨੀ, ਗਿਆ ਈ, ਉੱਠ ਪਾ। ਸ਼ਾਬਾ ਪੁੱਤ, ਉੱਠ ਪਿਆ ਈ। ਉੱਠਣਾ ਈ ਥੱਲੇ ਚੰਗਾ। ਬਿੱਲਿਆ ਬੰਦਾ ਉੱਠੇ ਨਾ। ਥੱਲੇ ਉੱਠਣਾ ਗਿਆ ਨੀ। ਬਿੱਲਿਆ ਬੰਦਾ ਉੱਠਣਾ ਨਹੀਂ ਚਾਹੀਦਾ। ਚੱਲ, ਚੱਲ, ਸ਼ਾਬਾ ਗਿਆ ਨੀ, ਸ਼ਾਬਾ।
ਵੈਰੀ ਗੁੱਡ, ਹਾਂ। ਉੱਠ ਤਾਂ ਉੱਠ ਗਿਆਨੀ, ਉੱਠ ਪਾ ਇੱਥੋਂ, ਇੱਥੋਂ ਉੱਠ ਪਾ, ਫੇਰ ਤੂੰ ਵੱਜਣਾ ਈ। ਜਦੋਂ ਇੱਥੋਂ ਉੱਠ ਪਿਆ, ਫੇਰ ਤੂੰ ਵੱਜਣਾ ਈ। ਉਹਦਾ ਗੋਡਾ ਵੀ ਛਿੱਲਿਆ ਯਾਰ ਵਿਚਾਰੇ ਦਾ, ਗਿਆਨੀ ਦਾ ਓਏ। ਗੋਡਾ ਵੀ ਛਿੱਲਿਆ ਇਹਦਾ। ਹਾਂ, ਠੀਕ ਆ, ਗਿਆ ਈ, ਗਿਆ ਈ ਬਿੱਲਾ, ਗਿਆ ਈ, ਗਿਆ ਈ ਬਿੱਲਾ, ਗਿਆ ਈ। ਦਾਅ ਦੋਵਾਂ ਦਾ ਬਰਾਬਰ ਹੀ ਪਿਆ ਈ। ਗਿਆ ਈ ਬਿੱਲਾ, ਗਿਆਨੀ ਗਿਆ ਈ ਬਿੱਲਾ, ਗਿਆਨੀ ਗਿਆ ਈ ਬਿੱਲਾ, ਮਰੋੜ ਦੇ ਤਾਂ। ਦਾਅ ਹੁਣ ਪੈ ਗਿਆ ਬਿੱਲੇ ਨੂੰ। ਲੈ ਜਾ ਅੰਦਰ ਇਹਨੂੰ, ਅੰਦਰ ਲੈ ਜਾ ਹੁਣ ਮਾੜਾ ਜਿਹਾ। ਉੱਠ ਕੇ ਪਛਾਂ ਅੰਦਰ ਹੋ ਜਾਓ, ਦਾਅ ਏਦਾਂ ਹੀ ਪਿਆ ਰਹੂਗਾ। ਚੱਲ ਬਿੱਲੇ ਅੰਦਰ ਹੋ, ਚੱਲ, ਚੱਲ। ਫੜ ਇਹਨੂੰ ਲੱਕੋਂ। ਬਹਿ ਥੱਲੇ, ਥੱਲੇ ਬਹਿ, ਥੱਲੇ, ਥੱਲੇ। ਕਾਕਾ ਦਾਅ ਦੇਣਾ ਪੈਣਾ, ਇਹ ਕੁਸ਼ਤੀ ਪਤਾ ਕਿੰਨੇ ਦੀ ਹਜ਼ਾਰ ਦੀ ਹੈ? ਲੱਖ ਰੁਪਈਏ ਦੀ ਮਾਲੀ ਤੇ ਤੂੰ ਆਹਨਾ ਹੁਣ ਉੱਠ ਕੇ ਫੇਰ ਘੁਲਾਂ। ਅਗਲੇ ਨੇ ਲੱਕ ਬਾਂਹ ਫੜਿਆ, ਚੱਲ ਵੀ। ਚਲੋ ਭਲਵਾਨ ਜੀ। ਭਲਵਾਨ ਜੀ, ਰਲ ਕੇ ਨਹੀਂ ਘੁਲਣਾ, ਪੈਸਾ ਇੱਕ ਨਹੀਂ ਮਿਲਣਾ ਨਹੀਂ ਤੇ। ਜਿਹੜਾ ਭਲਵਾਨ ਰਲ ਕੇ ਘੁਲਿਆ, ਉਹਨੂੰ ਮਾਲੀ ਨਹੀਂ ਦਿੱਤੀ ਜਾਊਗੀ। ਇਹ ਬਿੱਲਿਆ, ਬਿੱਲਿਆ ਮਰ ਜਾ, ਬਿੱਲਿਆ ਗਿਆ ਈ ਤੂੰ, ਬਿੱਲਿਆ ਗਿਆ ਈ ਤੂੰ।
ਘੁੰਮ ਜਾ।
ਬਿੱਲਿਆ ਘੁੰਮ ਜਾ, ਗਿਆ ਈ ਤੂੰ ਨਹੀਂ ਤੇ। ਮੈਂ ਨਾ ਬਿੱਲੇ ਨੂੰ ਲੈ ਬਹਿਣਾ ਜਾਪਦਾ ਉਹਨੇ।
ਬਾਂਹ ਫੜ ਲੈ ਬਿੱਲੇ।
ਬਾਂਹ ਬਾਈ ਛੱਡਤੀ ਮੈਂ ਹੁਣ।
ਬਾਂਹ ਫੜ ਲੈ। ਬਿੱਲਿਆ ਬਾਂਹ ਫੜ ਲੈ।
ਗਿਆ ਈ ਬਿੱਲਾ, ਢਹਿ ਗਿਆ ਈ।
ਬਿੱਲਾ ਢਹਿ ਚੱਲਿਆ ਈ। ਉੱਠ ਪਏ ਬਿੱਲਾ, ਉੱਠ ਪਏ ਬਿੱਲਾ। ਬੱਲੇ ਬਿੱਲਿਆ, ਬੱਲੇ ਬਿੱਲਿਆ। ਨਹੀਂ, ਗੱਲ ਹੈਗੀ ਏ ਬਿੱਲੇ 'ਚ ਵੀ, ਹੈਂ, ਮੰਨਣਾ ਪਊਗਾ, ਮੰਨਣਾ ਪਊਗਾ। ਨਹੀਂ, ਗੱਲ ਹੈਗੀ ਏ।
ਮਾਰ ਦੇ ਤੇਗਾ।
ਅਜੇ ਨਹੀਂ ਗੱਲ ਬਣੀ। ਨਹੀਂ, ਨਹੀਂ, ਦੋਵਾਂ ਅਜੇ ਨਹੀਂ ਗੱਲ ਬਣੀ। ਨਾ, ਨਾ, ਕੁਸ਼ਤੀ ਹੋਈ ਨਹੀਂ ਤੇ। ਅਜੇ ਨਹੀਂ ਕੁਸ਼ਤੀ ਹੋਈ। ਇੱਧਰ ਆ ਜਾਓ ਭਲਵਾਨ ਜੀ, ਉੱਠ ਕੇ ਇੱਧਰ ਆ ਜਾਓ, ਇੱਧਰ। ਕੁਸ਼ਤੀ ਹੋਈ ਨਹੀਂ ਤੇ ਹਜੇ ਨਹੀਂ ਕੁਸ਼ਤੀ ਹੋਈ। ਆਹ ਜ਼ੋਰ ਲੱਗਣ ਡਿਆ ਜੇ ਪੂਰੇ, ਹੋਰ ਗੱਲਾਂ ਮੈਨੂੰ ਪਤਾ ਨਹੀਂ ਜੇ। ਇੰਨਾ ਬੰਦਿਆਂ ਦਾ ਫੁੱਲ ਜ਼ੋਰ ਲੱਗਾ ਜਿੱਦਾਂ ਜੋਬਨ ਹੋਣਾਂ ਦਾ ਲੱਗਾ ਸੀ। ਚੱਲ, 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 ਥੱਲੇ ਦਾਅ ਦੇ ਹੁਣ, ਚੱਲ, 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 ਚੱਲ। ਇਹ ਹਿਮਾਚਲ 'ਚ ਕੁਸ਼ਤੀ ਹੋਣ ਡਈ ਹਿਸਾਬ ਨਾਲ ਤੇ। ਥੱਲੇ ਹੀ ਆ ਕਿ ਹੋਰ ਕਿੱਦਾਂ ਦੱਸ ਹੁਣ? ਉਹ ਲੰਮੇ ਪਿਆ ਕੀ ਉਹ ਦੱਸ ਤੂੰ, ਹੋਰ ਦੱਸ ਉਹਨੂੰ ਕੁੱਟਣਾ ਆ ਬੰਦਾ ਪੁੱਛੇ। ਲੰਮੇ ਪਿਆ ਜਾਂਦਾ। ਹਾਂ। ਓ, ਤੁਹਾਡਾ ਨਹੀਂ। ਚਲੋ ਕੋਈ ਨਹੀਂ, ਕੋਈ ਨਹੀਂ। ਲਓ ਜੀ, ਬਿੱਲਾ ਜਿੱਤ ਗਿਆ ਜੀ। ਕੋਈ ਗੱਲ ਨਹੀਂ, ਤੂੰ ਵੀ ਪੁੱਤ ਵਧੀਆ, ਕੋਈ ਗੱਲ ਹੀ ਨਹੀਂ।
ਹਾਂਜੀ ਦੋਸਤੋ, ਜਿੱਦਾਂ ਤੁਸੀਂ ਵੇਖਿਆ ਵੀ ਅੱਜ ਆਪਾਂ ਕੁਸ਼ਤੀਆਂ ਕਰਾਈਆਂ ਹਨ। ਬਾਕੀ ਇਹਦੇ ਵਿੱਚ ਇਹ ਨਾ ਸਮਝਿਓ ਕੋਈ ਪਲੇਅਰ ਮਾੜਾ ਜਾਂ ਚੰਗਾ, ਉਹ ਵੈਸੇ ਆਪਾਂ ਜਿੱਦਾਂ ਗਰਾਊਂਡ ਦੇ ਵਿੱਚ ਫਨ ਸ਼ਨ ਕਰਦੇ ਹਾਂ ਨਾਲ, ਹੈ ਨਾ, ਨਾਲ ਕੁਸ਼ਤੀਆਂ ਵੈਸੇ ਕਰਾਈਆਂ ਮੁੰਡਿਆਂ ਦਾ ਜ਼ੋਰ ਕਰਾਉਣ ਵਾਸਤੇ। ਇਹ ਨਾ ਸੋਚਿਓ ਵੀ ਉਹ ਦੂਜਾ ਹਾਰ ਗਿਆ ਤੇ ਉਹ ਜਿੱਤ ਗਿਆ ਤੇ ਖਨੀ ਉਹ ਮਾੜਾ ਜਿੱਦਾਂ, ਹੈ ਨਾ। ਬਾਕੀ ਮਹਾਰਾਜ ਦੀ ਐਡੀ ਕਿਰਪਾ ਵੀ ਆਪਣੀ ਗਰਾਊਂਡ ਦੇ ਵਿੱਚ ਪੂਰੀ ਫੁੱਲ ਰੌਣਕ ਹੋਈ ਆ ਹੁਣ। ਛੋਟੇ ਬੱਚੇ ਕਾਫੀ ਵੀਡੀਓ ਦੇਖ ਦੇਖ ਕੇ ਆਉਣ ਲੱਗ ਗਏ ਆ। ਸਾਡੀ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ ਜ਼ਰੂਰ, ਦੇਖਿਆ ਕਰੋ।
ਜੋਧੇ ਦਾ ਕੇਲੇ ਵਰਤਾਉਣ ਨੂੰ ਜੀ ਨਹੀਂ ਕਰਨ ਡਿਆ, ਜੋਧੇ ਦਾ ਕੇਲੇ ਵਰਤਾਉਣ ਨੂੰ ਜੀ ਨਹੀਂ ਕਰਨ ਡਿਆ। ਜੋਧੇ ਮਗਰ ਵੇਖ ਲੈ ਕਿੰਨੇ ਰਹਿ ਗਏ, ਆਪਣੇ ਜੋਗੇ ਰੱਖ ਲਾ।
ਬਾਕੀ ਸਾਡੀ ਵੀਡੀਓ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਸਾਡੀ ਕਮੀ ਪੇਸ਼ੀ ਹੁੰਦੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਰੇ ਵੀਰ। ਧੰਨਵਾਦ ਜੀ।